ਐਮਐਸਪੀ ਦਿਵਾਉਣ ਲਈ, ਤੁਹਾਨੂੰ ਕਰਜ਼ੇ ਤੋਂ ਮੁਕਤ ਕਰਨ ਲਈ, ਤੁਹਾਡੀਆਂ ਫਸਲਾਂ ਦਾ ਪੂਰਾ ਰੇਟ ਦਿਵਾਉਣ ਦੇ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਸਾਡਾ ਸਾਰੀ ਲੀਡਰਸ਼ਿਪ ਦਾ, ਸਮੁੱਚੀ ਦੇਸ਼ ਦੀ ਕਿਸਾਨੀ ਦਾ ਸਿਰ ਝੁਕਦਾ ਹੈ ਇਸ ਨੌਜਵਾਨ ਦੇ ਕਦਮਾਂ 'ਚ, ਇਹਦੇ ਚਰਨਾਂ 'ਚ। ਤੇ ਸਾਨੂੰ ਸਾਰਿਆਂ ਨੂੰ ਪ੍ਰਣ ਕਰਨਾ ਚਾਹੀਦਾ ਹੈ। ਇਹ ਭੁੱਲਣ ਵਾਲੇ ਨਹੀਂ ਹੁੰਦੇ ਪਿਆਰਿਓ, ਇਹੋ ਜਿਹੇ ਯੋਧੇ ਜਿਹੜੇ ਲੋਕਾਂ ਦੀ ਖਾਤਰ ਜਾਨ ਦੇ ਜਾਣ। ਇਸੇ ਤਰ੍ਹਾਂ ਆਪਾਂ ਜਿਸ ਵੇਲੇ ਦਿੱਲੀ 'ਚ ਬੈਠੇ ਸੀ, ਉੱਥੇ ਨੌਜਵਾਨ ਨਵਰੀਤ ਨੇ ਕੁਰਬਾਨੀ ਦਿੱਤੀ। ਦੇਖੋ, ਘਰ ਤੋਂ ਐਮਐਸਪੀ ਲੈਣ ਲਈ ਨਿਕਲਿਆ ਤੇ ਘਰ ਦੇ ਵਿੱਚ ਮੁੜ ਕੇ ਦੁਬਾਰਾ ਉਹਦੀ ਲਾਸ਼ ਚਲੀ ਗਈ ਤੇ ਉਹਨੂੰ ਲਾਸ਼ ਬਣਾਉਣ ਵਾਲਿਆਂ ਨੇ, ਬਣਦਾ ਇਹ ਸੀ, ਅਗਰ ਸਾਡਾ ਦੇਸ਼ ਲੋਕਤੰਤਰ ਹੁੰਦਾ ਤਾਂ ਜਿਨ੍ਹਾਂ ਨੇ ਗੋਲੀ ਚਲਾਈ, ਜਿਨ੍ਹਾਂ ਨੇ ਸਾਡਾ ਨੌਜਵਾਨ ਜਿਹੜਾ ਸਾਡੇ ਕੋਲ ਪ੍ਰਿਤਪਾਲ ਬੈਠਾ ਹੈ, ਇਹਨੂੰ ਬੋਰੀ ਦੇ ਵਿੱਚ ਪਾ ਕੇ ਇਹਦੀਆਂ ਲੱਤਾਂ ਬਾਹਾਂ ਤੋੜੀਆਂ, ਜਬਾੜੇ ਤੋੜੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਸੀ ਅਗਰ ਸਰਕਾਰ ਲੋਕਤੰਤਰਕ ਢਾਂਚਾ ਹੁੰਦਾ ਤਾਂ। ਪਰ ਹੋਇਆ ਕਿ ਉਹਨਾਂ ਲੋਕਾਂ ਨੂੰ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ, ਕੀ ਲੋਕਤੰਤਰ ਦੇ ਅੰਦਰ ਆਪਣੇ ਲੋਕਾਂ ਨੂੰ ਆਪਣੀ ਮੰਗ ਰੱਖਣ ਦਾ, ਰਾਜਧਾਨੀ ਜਾਣ ਦਾ ਅਧਿਕਾਰ ਨਹੀਂ? ਸੋ ਸਾਰਾ ਜੋ ਵਰਤਾਰਾ ਵਰਤਾਇਆ ਗਿਆ, ਜੋ ਹੋਇਆ, ਕੀ ਪ੍ਰਧਾਨ ਮੰਤਰੀ ਨੂੰ ਇਹਦਾ ਪਤਾ ਨਹੀਂ? ਔਰ ਅਸੀਂ ਮਾਨਯੋਗ ਹਾਈ ਕੋਰਟ ਤੱਕ ਵੀ ਇਹ ਗੱਲ ਕਹੀ ਕਿ ਜੇਕਰ ਜਿਹੜੇ ਸਾਡੇ ਨੌਜਵਾਨ ਨੂੰ ਸ਼ਹੀਦ ਕਰਨ ਵਾਲੇ ਨੇ, ਸਾਡੇ ਨੌਜਵਾਨਾਂ ਨੂੰ ਜ਼ਖਮੀ ਕਰਨ ਵਾਲੇ ਨੇ, ਜੇ ਉਹੀ ਲੋਕ ਇਨਵੈਸਟੀਗੇਸ਼ਨ ਕਰਨਗੇ ਤਾਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਪਰ ਅੰਦਾਜ਼ਾ ਲਾ ਕੇ ਦੇਖਿਓ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਦੇਸ਼ ਦੇ ਵਿੱਚ ਸੱਤ ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਜੇ ਔਰ ਸਾਡੇ ਸਰਕਾਰਾਂ ਉਹਨਾਂ ਦੀ ਕਿਸਾਨਾਂ ਦੀ ਗੱਲ ਕਰਨ ਨੂੰ ਤਿਆਰ ਨਾ ਹੋਣ, ਤਾਂ ਇਦੋਂ ਮਾੜੀ ਗੱਲ ਸਾਡੇ ਲਈ ਕੋਈ ਹੋ ਨਹੀਂ ਸਕਦੀ। ਤੇ ਸਾਨੂੰ ਸਭ ਨੂੰ ਇੱਕ ਮਜ਼ਬੂਤ ਏਕਾ ਬਣਾ ਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਹਦੇ ਤੇ ਲੜਾਈ ਦੇਣ ਦੀ ਲੋੜ ਹੈ। ਇਹੀ ਅਗਰ ਅਸੀਂ ਇਸ ਲੜਾਈ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ, ਸਾਡੇ ਇਸ ਨੌਜਵਾਨ ਸ਼ੁਭਕਰਨ ਲਈ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਏਗੀ। ਸੋ ਮੈਂ ਇੰਨੀ ਕੁ ਬੇਨਤੀ ਕਰਕੇ ਆਪ ਸਭ ਤੋਂ ਖਿਮਾ ਚਾਹਾਂਗਾ ਜੀ। ਹਰਿਓ।